ਮੈਂ ਆ ਸਾਰੇ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ।
ਜੇ ਕੌਣ ਆਏ ਨੇ?
ਆ ਬਹੁਤ ਵਧੀਆ ਟੀਮ ਹੈ। ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ। ਇਹਨਾਂ ਨੇ ਮੇਰੀ ਨੌਕਰੀ ਵੀ ਲਵਾਉਂਗੀ।
ਇਕੱਠੇ ਨਹੀਂ ਕਰੇਗੀ ਬੇਟਾ, ਤੂੰ ਡਾਕਟਰ ਬਣੇਗੀ। ਕੀ ਬਣਨਾ? ਡਾਕਟਰ ਬਣਨਾ?
ਬੇਟਾ, ਕੀ ਕਰਨਾ ਚਾਹ ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ,
ਡਾਕਟਰ।
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਠੀਕ ਹੈ।
ਮੇਰੇ ਹਸਬੈਂਡ ਆ ਦੋ ਸਾਲ ਪਹਿਲਾਂ ਗਏ ਹੋਏ ਸੀ, ਦੁਬਈ ਗਏ ਸੀ। ਦੁਬਈ ਤੋਂ ਅੱਗੇ ਉਹਨਾਂ ਨੂੰ I D ਵਗੈਰਾ ਬਣਾ ਕੇ ਉਹ ਜੋਰਜੀਆ ਨੂੰ ਚਲੇ ਗਏ ਅਤੇ ਜੋਰਜੀਆ ਉੱਥੇ ਗਏ, ਕਾਫੀ ਟਾਈਮ ਠੀਕ ਸਰਕਲ ਸਾਡਾ ਚੱਲ ਰਿਹਾ ਸੀ ਅਤੇ ਉਹਨਾਂ ਨੂੰ ਸਾਨੂੰ ਪਤਾ ਲੱਗਿਆ, ਇਹ ਫੋਨ ਆਇਆ ਸਾਨੂੰ ਸੈਟਰਡੇ ਨੂੰ ਵੀ ਬਰਫ਼ ਦਾ ਕੋਈ ਤੂਫਾਨ ਆਇਆ ਉੱਥੇ। ਤੂਫਾਨ ਆਉਣ ਕਰਕੇ ਉਹਨਾਂ ਦਾ ਸੌ ਲਾਈਟ ਬੰਦ ਹੋ ਗਈ ਅਤੇ ਜਿਹੜਾ ਜਨਰੇਟਰ ਉਹਨਾਂ ਨੇ ਅੰਦਰ ਲਾ ਲਿਆ। ਜਨਰੇਟਰ ਅੰਦਰ ਲਾਉਣ ਕਰਕੇ ਜਿਹੜੀ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋ ਗਈ, ਜਿਹੜੇ ਕਿ ਸਾਰੇ ਜਣੇ ਸੁੱਤੇ ਦੇ ਸੁੱਤੇ ਹੀ ਰਹਿ ਗਏ, ਬਾਰਾਂ ਜਾਣੇ। ਹਾਂਜੀ।
ਔਰ ਅ, ਉਸ ਤੋਂ ਬਾਅਦ ਇੱਕ ਤੁਹਾਡੀ ਅਪੀਲ ਸੀ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਲਿਆਂਦੀ ਜਾਵੇ, ਉਹ ਕਿੰਨਾਂ ਵੱਲੋਂ ਲਿਆਈ ਗਈ ਹੈ?
ਹਾਂਜੀ ਹਾਂਜੀ।
ਔਰ ਅੱਜ ਅ, ਜਿਨ੍ਹਾਂ ਨੇ ਡੈੱਡ ਬੋਡੀ ਲਿਆਂਦੀ ਵੀ ਸੀ, ਉਹ ਉਹਨਾਂ ਦੇ ਜੋ ਫਾਊਂਡਰ ਨੇ ਉਹ ਵੀ ਆਏ ਨੇ, ਅ, ਓਬਰਾਏ ਸਾਹਿਬ ਵੀ।
ਹਾਂਜੀ, ਸਾਡੀ ਟੀ ਟੀਮ ਸਰਬੱਤ ਭਲਾ ਵਾਲੀ ਟੀਮ ਨੇ ਸ ਮਤਲਬ ਕਿ ਸਾਡੇ ਹਸਬੈਂਡ ਨੂੰ ਮੰਗਵਾਇਆ ਉੱਧਰੋਂ ਮੇਰੇ ਨੂੰ, ਅਤੇ ਇਹਨਾਂ ਰਾਹੀਂ ਸਾਡਾ ਸਾਰਾ ਹੀ ਕੰਮ ਹੋਇਆ ਸੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਬੱਤ ਭਲਾ ਵਾਲਿਆਂ ਦੇ, ਕਿਉਂਕਿ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਕਿ ਉਹਨਾਂ ਡੈੱਡ ਬੋਡੀ ਆ ਸਕਣ। ਇਹ ਟਰੱਸਟ ਵਾਲਿਆਂ ਨੇ ਬਣਾਇਆ ਅਤੇ ਓਬਰਾਏ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਤੁਹਾਡੇ ਘਰ ਆਏ ਆ, ਉਹਨਾਂ ਨੇ ਕੀ ਕੁਝ ਤੁਹਾਨੂੰ ਅ, ਸਹਿਯੋਗ ਦੇਣ ਦਾ ਜਿਹੜਾ ਵਾਅਦਾ ਕੀਤਾ ਹੈ?
ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੈਨੂੰ ਮਤਲਬ ਪੰਜ ਹਜ਼ਾਰ ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ, ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ।
ਔਰ ਤੁਹਾਨੂੰ ਨਹੀਂ ਲੱਗਦਾ ਕਿ ਇਸ ਅਗਰ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਹੋ ਜਾਂਦਾ ਤਾਂ ਸਰਕਾਰਾਂ ਨੂੰ ਵੀ ਇਸ ਵਾਸਤੇ ਜਿਹੜਾ ਹੈਗਾ ਆਉਣਾ ਚਾਹੀਦਾ? ਤੁਹਾਡੇ ਕੋਲ ਕੋਈ ਆਇਆ?
ਨਹੀਂ, ਸਾਡੇ ਕੋਲ ਕੋਈ ਸਰਕਾਰ ਨਹੀਂ ਆਈ, ਕੋਈ ਐਮ ਸੀ, ਕੋਈ ਲੀਡਰ ਕੋਈ ਸਾਡੇ ਘਰੇ ਨਹੀਂ ਆਇਆ। ਸਿਰਫ ਸਰਬੱਤ ਭਲਾ ਵਾਲੀ ਟੀਮ ਹੀ ਸਾਡੇ ਘਰੇ ਆਈ ਹੈ।
ਕੀ ਅਪੀਲ ਕਰੋਗੇ ਤੁਸੀਂ, ਕਿਉਂਕਿ ਜਿਸ ਤਰ੍ਹਾਂ ਤੁਹਾਡੇ ਹਸਬੰਡ ਇਸ ਤਰ੍ਹਾਂ ਹੋ ਗਏ, ਕਿਸੇ ਦਾ ਹੋਰ ਨਾ ਹੋਵੇ?
ਬਿਲਕੁਲ, ਅਸੀਂ ਇਹ ਕਵਾਂਗੇ ਕਿ ਜੇ ਅੱਜ ਸਾਡੇ ਨਾਲ ਇਹ ਗੱਲ ਹੋਈ, ਕਿਸੇ ਹੋਰ ਨਾਲ ਨਾ ਆਵੇ, ਤਾਂ ਅਸੀਂ ਇਹ ਗੱਲ ਕਰਾਂਗੇ ਜਿੰਨਾ ਵੀ ਹੋ ਕੇ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ, ਜੋਬ ਦੇਣ ਵਧੀਆ, ਬਾਹਰ ਨਾ ਜਾਣਾ ਪਵੇ। ਜੋ ਅੱਜ ਮੇਰੀ ਬੇਟੀ ਅਤੇ ਮੇਰੇ ਨਾਲ ਹੋਇਆ, ਇਹ ਕਿਸੇ ਹੋਰ ਨਾਲ ਨਾ ਹੋਵੇ।